ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਮਾਚਿਸ ਦੀ ਡੱਬੀ ਦੇ ਨਾਲ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਮਾਚਿਸ ਦੀ ਡੱਬੀ ਦੇ ਵਿੱਚ ਇਹ ਉਪਾਅ ਕਰਦੇ ਸਮੇਂ ਇਹ ਇੱਕ ਚੀਜ਼ ਨੂੰ ਰੱਖ ਦਿੰਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਦੁਸ਼ਮਣਾਂ ਦੀ ਛੁੱਟੀ ਹੋ ਜਾਵੇਗੀ। ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ, ਕਹਿਣ ਦਾ ਭਾਵ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤਾਂ। ਇਹ ਉਪਾਅ ਅਸੀਂ ਕਿਵੇਂ ਕਰਨਾ ਹੈ ਤੇ ਅਸੀਂ ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਮਾਚਿਸ ਦੀ ਡੱਬੀ 'ਚ ਇਹ ਇੱਕ ਚੀਜ਼ ਰੱਖ ਦੇਣਾ, ਦੁਸ਼ਮਣਾਂ ਦੀ ਹੋ ਜਾਵੇਗੀ ਛੁੱਟੀ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਚਾਹੇ ਤਾਂ ਤੁਹਾਡੇ ਹਜ਼ਾਰਾਂ ਨੇ, ਚਾਹੇ ਲੱਖਾਂ ਨੇ ਜਾਂ ਕਰੋੜਾਂ ਦੁਸ਼ਮਣ ਹੀ ਕਿਉਂ ਨਾ ਹੋਣ, ਮਾਚਿਸ ਦੀ ਡੱਬੀ ਵਿੱਚ ਇਹ ਇੱਕ ਸਿਰਫ ਛੋਟੀ ਜਿਹੀ ਚੀਜ਼ ਤੁਹਾਨੂੰ ਰੱਖਣੀ ਏ ਤੇ ਜੀਵਨ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਦੁਸ਼ਮਣਾਂ ਦੀ ਛੁੱਟੀ ਹੋ ਜਾਵੇਗੀ। ਕਹਿਣ ਦਾ ਭਾਵ ਕਿ ਚਾਹੇ ਤੁਹਾਡੇ ਗੁਪਤ ਦੁਸ਼ਮਣ ਹੋਣ ਜਾਂ ਫਿਰ ਦੁਸ਼ਮਣ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਅਜਿਹੇ ਦੁਸ਼ਮਣ ਜਿਨ੍ਹਾਂ ਨੇ ਤੁਹਾਨੂੰ ਬਹੁਤ ਪਰੇਸ਼ਾਨ ਕਰ ਰੱਖਿਆ ਹੈ, ਤਾਂ ਇਹ ਸਮਝ ਲਓ ਕਿ ਹੁਣ ਮਾਚਿਸ ਦੀ ਡੱਬੀ ਤੁਹਾਡੇ ਜੀਵਨ ਦੇ ਵਿੱਚੋਂ ਦੁਸ਼ਮਣਾਂ ਨੂੰ ਦੂਰ ਕਰੇਗੀ। ਅਸੀਂ ਤੁਹਾਡੇ ਲਈ ਇੱਕ ਅਜਿਹਾ ਅਚੂਕ ਤੇ ਉੱਤਮ ਉਪਾਅ ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ। ਇਸ ਉਪਾਅ ਨੂੰ ਕਰਦੇ ਹੀ ਤੁਹਾਡੇ ਦੁਸ਼ਮਣਾਂ ਦੀ ਬੈਂਡ ਵੱਜ ਜਾਵੇਗੀ ਤੇ ਦੁਸ਼ਮਣ ਸਾਰੀ ਤਾਕਤ ਖਤਮ ਹੋ ਜਾਵੇਗੀ ਤੇ ਉਹ ਕੁਝ ਵੀ ਕਰਨ ਦੇ ਯੋਗ ਨਹੀਂ ਬਚਣਗੇ। ਤੇ ਅੱਜ ਜੋ ਵੀ ਤੁਹਾਨੂੰ ਆਪਣੀ ਤਾਕਤ ਦਿਖਾ ਰਹੇ ਨੇ, ਕਿਉਂਕਿ ਕਈ ਲੋਕਾਂ ਦਾ ਕੀ ਮਕਸਦ ਹੁੰਦਾ ਹੈ ਕਿ ਉਹ ਆਪਣੀ ਪਾਵਰ, ਤਾਕਤ ਤੇ ਆਪਣੇ ਪੈਸੇ ਦੇ ਨਾਲ ਸਾਨੂੰ ਡਰਾਉਂਦੇ ਧਮਕਾਉਂਦੇ ਨੇ ਤੇ ਸਾਡੇ ਉੱਪਰ ਕਿਸੇ ਦੀ ਮਦਦ ਦੇ ਨਾਲ ਕੁਝ ਤਾਂਤਰਿਕ ਕਿਰਿਆਵਾਂ ਜਾਂ ਫਿਰ ਜਾਦੂ ਟੂਣਾ ਕਰਵਾਉਂਦੇ ਰਹਿੰਦੇ ਨੇ। ਸੋ ਅਸੀਂ ਉਹਨਾਂ ਦਾ ਆਹਮੋ ਸਾਹਮਣੇ ਮੁਕਾਬਲਾ ਤਾਂ ਨਹੀਂ ਕਰ ਸਕਦੇ ਤੇ ਇਸ ਉਪਾਅ ਨੂੰ ਕਰਕੇ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਜ਼ਰੂਰ ਕਰ ਸਕਦੇ ਹਾਂ।
ਤੇ ਕਈ ਲੋਕ ਕੀ ਕਰਦੇ ਆ, ਸਾਡੇ ਬਿਨਾਂ ਗਲਤੀ ਦੇ ਵੀ ਸਾਡੇ ਨਾਲ ਬੁਰਾ ਕਰਦੇ ਨੇ, ਤੇ ਇਹ ਸਮਝ ਲਓ ਕਿ ਅੱਜ ਤੋਂ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ। ਤੇ ਇਸੇ ਤਰੀਕੇ ਦੇ ਨਾਲ ਜੋ ਸਾਡੇ ਨਾਲ ਸਾਡੀ ਬਿਨਾਂ ਗਲਤੀ ਤੋਂ ਵੀ ਸਾਡੇ ਨਾਲ ਬੁਰਾ ਕਰਦੇ ਨੇ, ਤਾਂ ਤੁਸੀਂ ਇਹ ਸਮਝ ਲਓ ਕਿ ਅੱਜ ਤੋਂ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ ਤੇ ਇਹ ਉਪਾਅ ਕਰਨ ਦੇ ਨਾਲ ਦੁਸ਼ਮਣ ਪੂਰੀ ਤਰ੍ਹਾਂ ਹਾਰ ਜਾਣਗੇ ਤੇ ਕਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਪਸ ਮੁੜ ਕੇ ਨਹੀਂ ਆਉਣਗੇ। ਕਹਿਣ ਦਾ ਭਾਵ ਕਿ ਤੁਹਾਨੂੰ ਪਰੇਸ਼ਾਨ ਕਰਨ ਦੀ ਜਾਂ ਤੁਹਾਡੇ ਤੇ ਕੀਤਾ ਕਰਵਾਇਆ ਕਰਵਾਉਣ ਦੀ ਉਹ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਮੁੜ ਕੇ ਗਲਤੀ ਨਹੀਂ ਕਰਨਗੇ। ਤੁਹਾਡੇ ਤੋਂ ਇਲਾਵਾ ਉਹ ਹੋਰ ਕਿਸੇ ਬਾਰੇ ਵੀ ਬੁਰਾ ਕਰਨ ਦੇ ਬਾਰੇ ਕਦੇ ਵੀ ਸੋਚਣਗੇ ਨਹੀਂ ਜਦੋਂ ਤੁਸੀਂ ਇਹ ਉਪਾਅ ਕਰ ਲਓਗੇ। ਤੇ ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਕੁਝ ਕਰਵਾ ਵੀ ਰੱਖਿਆ ਹੋਵੇਗਾ ਜਿਸ ਨਾਲ ਤੁਸੀਂ ਬਰਬਾਦ ਹੋ ਰਹੇ ਹੋ, ਤਾਂ ਇਹ ਉਪਾਅ ਤੁਹਾਡੇ ਜੀਵਨ ਦੇ ਵਿੱਚੋਂ ਦੁਸ਼ਮਣਾਂ ਨੂੰ ਦੂਰ ਕਰ ਦੇਵੇਗਾ। ਇਹ ਉਪਾਅ ਨੂੰ ਕਰਨ ਦੇ ਵਿੱਚ ਤੁਹਾਡਾ ਇੱਕ ਵੀ ਰੁਪਏ ਦਾ ਖਰਚਾ ਨਹੀਂ ਲੱਗੇਗਾ। ਸਿਰਫ ਮਾਚਿਸ ਦੇ ਨਾਲ ਹੀ ਤੁਸੀਂ ਆਪਣੇ ਦੁਸ਼ਮਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ। ਤੇ ਇਹ ਉਪਾਅ ਇਸਤਰੀ ਤੇ ਪੁਰਸ਼ ਦੋਵੇਂ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਆਪਣੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ ਇਸ ਤਰੀਕੇ ਦੀ, ਉਹ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਨੇ। ਤੇ ਇਸ ਦੇ ਨਾਲ ਇਹ ਇੱਕ ਟੋਟਕਾ ਹੈ, ਇਸ ਲਈ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਕਿਸੇ ਵੀ ਦਿਨ ਤੁਸੀਂ ਕੰਮ ਕਾਰ ਤੋਂ ਵਿਹਲੇ ਹੁੰਦੇ ਹੋ, ਤੁਹਾਡੇ ਕੋਲ ਫ੍ਰੀ ਟਾਈਮ ਹੁੰਦਾ ਹੈ, ਤਾਂ ਤੁਸੀਂ ਉਸ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਕੋਈ ਤੁਹਾਡਾ ਦੁਸ਼ਮਣ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੈ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਪਾਅ ਕਰੋ ਤੇ ਤੁਹਾਨੂੰ ਇਸ ਦਾ ਰਿਜ਼ਲਟ ਜਲਦੀ ਤੋਂ ਜਲਦੀ ਮਿਲੇ, ਤਾਂ ਤੁਸੀਂ ਇਸ ਉਪਾਅ ਨੂੰ ਬੁੱਧਵਾਰ, ਸ਼ਨੀਵਾਰ ਜਾਂ ਫਿਰ ਐਤਵਾਰ ਨੂੰ ਵੀ ਕਰ ਸਕਦੇ ਹੋ। ਤੇ ਜੇਕਰ ਆਪਾਂ ਸਮੇਂ ਟਾਈਮ ਦੀ ਗੱਲ ਕਰੀਏ ਤਾਂ ਸਵੇਰੇ, ਸ਼ਾਮ ਜਾਂ ਫਿਰ ਦੁਪਹਿਰ ਕਿਸੇ ਵੀ ਸਮੇਂ ਇਸ ਉਪਾਅ ਨੂੰ ਕੀਤਾ ਜਾ ਸਕਦਾ ਹੈ। ਇਸ ਗੱਲ ਨੂੰ ਤੁਸੀਂ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਉਪਾਅ ਕਰਦੇ ਸਮੇਂ ਕਿ ਇਹ ਉਪਾਅ ਸਿਰਫ ਤੁਸੀਂ ਇੱਕ ਵਾਰ ਹੀ ਕਰਨਾ ਹੈ। ਸਮੱਗਰੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਇੱਕ ਭਰੀ ਹੋਈ ਮਾਚਿਸ ਦੀ ਡੱਬੀ ਲੈਣੀ ਹੈ, ਜੋ ਕਿ ਖਾਲੀ ਨਹੀਂ ਹੋਣੀ ਚਾਹੀਦੀ। ਇਸ ਦੇ ਨਾਲ ਹੀ ਇੱਕ ਸਾਦਾ ਸਫੇਦ ਕਾਗਜ਼ ਲੈਣਾ ਹੈ ਜਿਸ ਤੇ ਕੋਈ ਲਾਈਨ ਜਾਂ ਫਿਰ ਲਿਖਤ ਵੀ ਨਾ ਹੋਵੇ, ਤੇ ਨਾਲ ਹੀ ਕਾਲੇ ਰੰਗ ਦਾ ਇੱਕ ਪੈਨ ਜਾਂ ਫਿਰ ਮਾਰਕਰ ਤੁਸੀਂ ਲੈ ਸਕਦੇ ਹੋ।
ਤੇ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਆਪਣੇ ਦੁਸ਼ਮਣਾਂ ਦਾ ਨਾਮ ਪਤਾ ਹੈ ਤਾਂ ਕਾਗਜ਼ ਤੇ ਉਸ ਦਾ ਨਾਮ ਲਿਖੋ। ਜੇ ਦੁਸ਼ਮਣਾਂ ਦੀ ਗਿਣਤੀ ਜ਼ਿਆਦਾ ਹੈ ਜਾਂ ਤੁਹਾਨੂੰ ਗੁਪਤ ਦੁਸ਼ਮਣਾਂ ਦੇ ਬਾਰੇ ਪਤਾ ਨਹੀਂ ਤਾਂ ਨਾਮ ਦੀ ਬਜਾਏ ਦੁਸ਼ਮਣ ਸ਼ਬਦ ਤੁਸੀਂ ਲਿਖ ਸਕਦੇ ਹੋ। ਅਜਿਹਾ ਕਰਨ ਦੇ ਨਾਲ ਤੁਹਾਡੇ ਸਾਰੇ ਹੀ ਦੁਸ਼ਮਣ ਪਰਾਸਤ ਹੋ ਜਾਣਗੇ। ਤੇ ਹੁਣ ਉਸ ਪਰਚੀ ਨੂੰ ਮੋੜ ਕੇ ਤੁਸੀਂ ਬੰਦ ਕਰ ਲਓ ਤੇ ਮਾਚਿਸ ਦੀ ਡੱਬੀ ਖੋਲੋ ਤੇ ਇਸ ਪਰਚੀ ਨੂੰ ਉਸ ਦੇ ਅੰਦਰ ਰੱਖ ਦਿਓ। ਮਾਚਿਸ ਨੂੰ ਬੰਦ ਕਰਕੇ ਚੌਵੀ ਘੰਟੇ ਤੱਕ ਆਪਣੇ ਕੋਲ ਰੱਖਣਾ ਹੈ। ਭਾਵੇਂ ਤੁਸੀਂ ਸੌਂ ਵੀ ਰਹੇ ਹੋਵੋ ਤਾਂ ਇਸ ਨੂੰ ਆਪਣੀ ਜੇਬ ਤੇ ਜਾਂ ਫਿਰ ਸਿਰਹਾਣੇ ਦੇ ਕੋਲ ਜਾਂ ਫਿਰ ਕਿਸੇ ਵੀ ਨਿੱਜੀ ਥਾਂ ਤੇ ਤੁਸੀਂ ਰੱਖ ਸਕਦੇ ਹੋ। ਇਸੇ ਤਰੀਕੇ ਦੇ ਨਾਲ ਰਾਤ ਨੂੰ ਤੁਸੀਂ ਇਹ ਮਾਚਿਸ ਦੀ ਡੱਬੀ ਨੂੰ ਰੱਖ ਕੇ ਸੌਂ ਜਾਣਾ ਹੈ ਤੇ ਚੌਵੀ ਘੰਟੇ ਪੂਰੇ ਹੋਣ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਜਦੋਂ ਵੀ ਤੁਹਾਨੂੰ ਸਮਾਂ ਮਿਲੇ ਤੁਸੀਂ ਕਿਸੇ ਵੀ ਇਕਾਂਤ ਸਥਾਨ ਤੇ ਜਾਣਾ ਹੈ। ਤੁਸੀਂ ਕਿਸੇ ਅਜਿਹੀ ਥਾਂ ਤੇ ਵੀ ਜਾ ਸਕਦੇ ਹੋ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ ਜਾਂ ਜਿੱਥੇ ਲੋਕਾਂ ਦੀ ਆਵਾਜਾਈ ਘੱਟ ਹੋਵੇ। ਇਕਾਂਤ ਵਿੱਚ ਜਾ ਕੇ ਫਿਰ ਤੋਂ ਤੁਸੀਂ ਆਪਣੇ ਦੁਸ਼ਮਣਾਂ ਦੇ ਬਾਰੇ ਸੋਚਣਾ ਹੈ ਤੇ ਅਜਿਹਾ ਸੋਚੋ ਕਿ ਮੇਰੇ ਸਾਰੇ ਦੁਸ਼ਮਣ ਹੁਣ ਹਾਰ ਰਹੇ ਨੇ, ਮੇਰੇ ਜੀਵਨ ਤੋਂ ਦੂਰ ਹੋ ਰਹੇ ਨੇ ਤੇ ਚਾਹ ਕੇ ਵੀ ਹੁਣ ਮੇਰਾ ਕੁਝ ਵੀ ਨਹੀਂ ਉਹ ਵਿਗਾੜ ਸਕਦੇ। ਮਨ ਹੀ ਮਨ ਤੁਸੀਂ ਰਾਹੂ ਨੂੰ ਪ੍ਰਾਰਥਨਾ ਕਰੋ ਕਿ ਮੇਰੇ ਸਾਰੇ ਦੁਸ਼ਮਣਾਂ ਨੂੰ ਮੇਰੀ ਜ਼ਿੰਦਗੀ ਤੋਂ ਦੂਰ ਕਰ ਦਿਓ। ਇਹ ਮਾਚਿਸ ਦਾ ਉਪਾਅ ਰਾਹੂ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਜੋ ਵੀ ਅਸੀਂ ਉਪਾਅ ਕਰਨਾ ਹੈ, ਉਪਾਅ ਕਰਦੇ ਸਮੇਂ ਰਾਹੂ ਦਾ ਧਿਆਨ ਮਨ ਦੇ ਵਿੱਚ ਕਰਨਾ ਹੈ ਤੇ ਜੋ ਵੀ ਅਸੀਂ ਆਪਣੀ ਪ੍ਰਾਰਥਨਾ ਬੋਲਣੀ ਹੈ ਉਹ ਵੀ ਅਸੀਂ ਰਾਹੂ ਦਾ ਧਿਆਨ ਕਰਦੇ ਹੋਏ ਹੀ ਅਸੀਂ ਬੋਲਣੀ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਹੁਣ ਉਸ ਪੂਰੀ ਮਾਚਿਸ ਦੀ ਡੱਬੀ ਨੂੰ ਤੀਲੀਆਂ ਤੇ ਪਰਚੀ ਦੇ ਸਮੇਤ ਉੱਥੇ ਇਕਾਂਤ ਦੇ ਵਿੱਚ ਤੁਸੀਂ ਸੁੱਟ ਕੇ ਆ ਜਾਣਾ ਹੈ। ਸੁੱਟਣ ਤੋਂ ਬਾਅਦ ਦੇ ਵਿੱਚ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ, ਸਿੱਧੇ ਤੁਸੀਂ ਆਪਣੇ ਘਰ ਦੇ ਵਿੱਚ ਆਉਣਾ ਹੈ ਤੇ ਹੱਥ ਪੈਰ ਧੋ ਲਓ ਤੇ ਯਾਦ ਰੱਖੋ ਕਿ ਇਹ ਉਪਾਅ ਸਿਰਫ ਤੁਸੀਂ ਇੱਕ ਵਾਰ ਹੀ ਕਰਨਾ ਹੈ ਤੇ ਇਹ ਬਹੁਤ ਉੱਤਮ ਤੇ ਅਚੂਕ ਉਪਾਅ ਹੈ। ਦੁਸ਼ਮਣ ਭਾਵੇਂ ਇੱਕ ਹੋਵੇ, ਭਾਵੇਂ ਲੱਖ ਹੋਵੇ ਜਾਂ ਕਰੋੜ ਹੋਵੇ, ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ ਤੇ ਕਦੇ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਣਗੇ, ਕਿਉਂਕਿ ਇਹ ਮਾਚਿਸ ਦੀ ਡੱਬੀ ਦਾ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਜਦੋਂ ਵੀ ਅਸੀਂ ਇਹ ਉਪਾਅ ਕਰਨਾ ਹੈ ਤਾਂ ਇਹ ਉਪਾਅ ਕਰਨ ਦਾ ਰਿਜ਼ਲਟ ਸਾਨੂੰ ਫਿਰ ਹੀ ਮਿਲੇਗਾ ਜਿੰਨਾ ਟਾਈਮ ਤੱਕ ਅਸੀਂ ਪੂਰਾ ਵਿਸ਼ਵਾਸ ਦੇ ਨਾਲ ਉਪਾਅ ਨਹੀਂ ਕਰਦੇ। ਜੇਕਰ ਉਪਾਅ ਕਰਦੇ ਸਮੇਂ ਅਸੀਂ ਇਹੀ ਸੋਚਾਂਗੇ ਕਿ ਕਰ ਲੈਂਦੇ ਹਾਂ, ਰਿਜ਼ਲਟ ਮਿਲਿਆ ਤਾਂ ਵੀ ਠੀਕ ਹੈ, ਨਾ ਮਿਲਿਆ ਤਾਂ ਵੀ ਠੀਕ ਹੈ, ਤਾਂ ਤੁਸੀਂ ਇਸ ਉਪਾਅ ਨੂੰ ਫਿਰ ਭਾਵੇਂ ਕਰ ਵੀ ਲਓ, ਕਰਨ ਦੇ ਬਾਵਜੂਦ ਵੀ ਤੁਹਾਨੂੰ ਰਿਜ਼ਲਟ ਨਹੀਂ ਮਿਲੇਗਾ ਜਦੋਂ ਅਸੀਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਸੋਚਾਂਗੇ। ਸੋ ਇਸੇ ਤਰੀਕੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਣੀ, ਕਿਸੇ ਵੀ ਤਰੀਕੇ ਦੀ ਸੋਚ ਨਹੀਂ ਰੱਖਣੀ, ਬਿਨਾਂ ਸ਼ੰਕਾ ਬਿਨਾਂ ਕਿਸੇ ਸੋਚ ਦੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਸਿਰਫ ਇੱਕ ਉਪਾਅ ਕਰਦੇ ਸਮੇਂ ਤੁਹਾਨੂੰ ਚਾਹੀਦੀ ਹੈ ਮਾਚਿਸ ਦੀ ਡੱਬੀ, ਤੇ ਮਾਚਿਸ ਦੀ ਡੱਬੀ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।